कारोबारांगेम लगता डीसी को अगले पास भेज दो भाई आई मगर पेंशन का यन करो ठीक है गर्मी आते झोने की फसल आ रही तो है ਵੰਡੀਆਂ ਦੇ ਵਿੱਚ ਝੋਨਾ ਆਰਾ 1300 ਰੁਪਇਆ ਟਰੈਕਟਰ ਰੈਂਟ ਮੰਦੀ ਸਰਕਾਰ ਜੜੀ ਆ ਉਹ ਖਸਾਨਾਂ ਦੇ ਉੱਤੇ ਪਰਾਲੀ ਸਾਰਨ ਤੋਂ ਪਰਚੇ ਕਰਨ ਤੇ ਲੱਗੀ ਆ ਅਸੀਂ ਕਹਿੰਦੇ ਪਹਿਲਾਂ ਝੋਨਾ ਪਰੋ 2 ਜੀ ਵਾਲੀ ਨਵੇਂ ਸਸਤਾ 1200 ਰੁਪਇਆ 1400 ਰੁਪਇਆ ਵੇਚ ਰਿਆ ਦੇਖੋ ਜਿਹੜਾ ਡੀਸੀ ਦਫਤਰ ਆਪਣਾ ਮੋਰਚਾ ਚੱਲਣਾ ਸੀਗਾ 2 ਦਿਨ ਉਹ ਤੁਹਾਨੂੰ ਪਤਾ ਮੋਰਚਾ ਲੱਗ ਚੁੱਕਾ ਵਾ ਇੱਕ ਤਾਂ ਸਾਡਾ ਮਸਲਾ ਹੈਗਾ ਵੀ ਜਿਹੜੇ ਸ਼ਹੀਦ ਹੋਏ ਆ ਅੰਦੋਲਨਾਂ ਚ ਸਾਡੇ ਕਿਸਾਨ ਮਜ਼ਦੂਰ ਉਹਨਾਂ ਤੇ ਭਗਵੰਤ ਮਾਨ ਜੀ ਨੇ ਬਹੁਤ ਵਾਰੀ ਬੋਲ ਕੇ ਵੀ ਸ਼ਹੀਦਾਂ ਨੂੰ ਮਾਪਦਾਂ ਨੌਕਰੀਆਂ ਤਾਂ ਕਿ ਕਹਿ ਲੋ ਵੀ ਰੋਟੀਆਂ ਸਿੱਖੀਆਂ ਪਰ ਅਜੇ ਤੱਕ ਮਾਪਦਾਂ ਤੇ ਜ਼ਖਮੀਆਂ ਨੂੰ ਕੁਝ ਮਿਲਿਆ ਨਹੀਂ ਹੈਗਾ ਨੌਕਰੀਆਂ ਨਹੀਂ ਮਿਲੀਆਂ ਅੱਗੇ ਸਾਰਾ ਕੁਝ ਹੈਗਾ ਦੂਜਾ ਹੈਗਾ ਵੀ ਪਰਾਲੀ ਵਾਲੇ ਮੁੱਦੇ ਨੂੰ ਲੈ ਕੇ ਸਾਨੂੰ ਸਪੈਸ਼ਲ ਟਾਰਗੇਟ ਕੀਤਾ ਜਾ ਰਿਹਾ ਤੋਂ ਪਰਾਲੀ ਦਾ ਕੋ ਠੋਸ ਹੱਲ ਅਸੀਂ ਕਰਾਉਣ ਵਾਸਤੇ ਅੱਜ ਦਾ ਡੀਸੀ ਦਫ਼ਤਰ ਮੋਰਚਾ ਲਾਇਆ ਹੈਗਾ ਇੱਜਾ ਤੁਹਾਨੂੰ ਪਤਾ ਡੀਏਪੀ ਦਾ ਸਾਰੇ ਸਿੰਪਲ ਜਿਹੜੇ ਸੀ ਉਹ ਫੇਲ ਹੋਏ ਹੋਗੇ ਤੋਂ ਸਿੰਪਲ ਫੇਲ ਹੋਏ ਉਹਨਾਂ ਖਿਲਾਫ ਕੀ ਕਾਰਵਾਈ ਹੋਏ ਗਾਂ ਸੀਜ਼ਨ ਆ ਗਿਆ ਕਣਕ ਦਾ ਹੁਣ ਡੀਏਪੀ ਸਾਨੂੰ ਮਿਲੂਗੀ ਇਹਦੇ ਬਾਰੇ ਵੀ ਅਸੀਂ ਆਏ ਇੱਕ ਭਾਰਤ ਮਾਲਾ ਯੋਜਨਾ ਤਹਿਤ ਪੂਰੇ ਦੇਸ਼ ਵਿੱਚ ਤੇ ਪੰਜਾਬ ਵਿੱਚ ਸੜਕਾਂ ਨਿਕਲ ਰਹੀਆਂ ਤੇ ਸੜਕਾਂ ਦਾ ਜੋਗ ਮਾਪਜਾ ਦਿੱਤੇ ਮਜ਼ਦੂਰ ਨੂੰ ਨਹੀਂ ਜੋਗ ਮਾਪਜਾ ਮਿਲ ਰਿਹਾ ਦੁਕਾਨਾਂ ਢਾਈਆਂ ਜਾ ਰਹੀਆਂ ਕਿਸਾਨ ਨੂੰ ਨਹੀਂ ਮਿਲਿਆ 2013 ਐਕਟ 20 ਸਾਲਾਂ ਤੱਕ ਮਜ਼ਦੂਰਾਂ ਨੂੰ ਮਾਪਜਾ ਦੇਣ ਦੀ ਗੱਲ ਕਰਦਾ ਜੇ ਕਿਤੇ ਮਜ਼ਦੂਰਾਂ ਦਾ ਸੜਕ ਦੇ ਨੇੜੇੋਂ ਅਜਾੜਾ ਹੋਵੇ ਉਹ ਐਕਟ ਲਾਗੂ ਕੀਤੇ ਬਿਗਾਰ ਤੱਕੇ ਨਾ ਪੁਲਿਸ ਰਾਹੀਂ ਜ਼ਮੀਨਾਂ ਤੱਕੇ ਨਾ ਕਬਜ਼ੇ ਕੀਤੇ ਜਾ ਰਹੇ ਉਹ ਕਬਜ਼ੇਰ ਕੌਣ ਆ ਵੀ ਜ਼ਬਰਦਸਤੀ ਨਾ ਕਰੋ ਭਾਈ ਇਹ ਠੀਕ ਨਹੀਂ ਹੈਗਾ ਹੋਰ ਲੋਕਲ ਸਾਡੇ ਮੁੱਦੇ ਆਵਾਰਾ ਪਸ਼ੂਆਂ ਦਾ ਹੱਲ ਕਰਾਉਣਾ ਜਿਵੇਂ ਤੁਹਾਨੂੰ ਪਤਾ ਨਸ਼ਿਆਂ ਦੀ ਮਾਰ ਆ ਜਿਵੇਂ ਜਿਹੜੀ ਸਰਕਾਰ ਕਹਿੰਦੀ ਸੀ ਵੀ 4 ਹਫ਼ਤਿਆਂ ਚ ਨਸ਼ੇ ਬੰਦ ਕਰਾ ਦਾਂਗੇ ਹੁਣ ਉਹਨਾਂ ਦੇ ਐਸਐਸਪੀ ਤੇ ਐਸਐਚਓ ਪੂਰੇ ਪੁਲਿਸ ਵਾਲੇ ਨੱਕੋ ਨੱਕ ਨਸ਼ੇ ਵੇਚਰੇ ਪੈਸੇ ਇਕੱਠੇ ਕਰ ਰਹੇ ਆ ਤੇ ਬਾਰਡਰ ਤੇ ਜਿਵੇਂ ਡਰੋਨ ਆਉਂਦੇ ਤੁਹਾਡੇ ਕੋਲ ਖਬਰ ਘੱਟ ਆ ਜੇ ਤੁਸੀਂ ਇੱਕ ਮੂਵੀ ਕਿਤੇ ਸਾਡੇ ਬੰਦਿਆਂ ਨੂੰ ਉੱਥੇ ਫੜਾਓ ਉਹ ਨਾ ਪਿੰਡਾਂ 'ਚ ਤੇ ਰੋਜ਼ ਤੁਹਾਨੂੰ 10 ਡਰੋਨ ਦਿਖਾ ਲਈਏ ਠੀਕ ਆ ਤੇ ਡਰੋਨਾਂ ਆਉਂਦਿਆਂ ਦਾ ਵੀ ਇਹਨਾਂ ਨੂੰ ਪਤਾ ਜਾਂਦਿਆਂ ਦਾ ਵੀ ਪਤਾ ਟੰਨਾ ਨਾ ਹੁੰਦੀ ਆ ਤੇ ਕਿਲਵਾਂ ਜੇ ਵੜਦੇ ਆ ਇਹ ਨਸ਼ਾ ਕਦੀ ਨਸ਼ਾ ਬੰਦੀ ਤੇ ਵੀ ਸਵਾਲ ਚੁੱਕਣ ਆਇਆ ਵੀ ਨਸ਼ਾ ਬੰਦੀ ਕਿਉਂ ਨਹੀਂ ਹੋ ਰਹੀ ਆ ਕਿਉਂ ਸਰਕਾਰ ਫੇਲ ਹੋ ਰਹੀ ਆ ਤੋਂ ਕੱਲ ਦਾ ਸਾਡਾ ਰੇਲ ਰੋਕੋ ਆ ਅਸੀਂ ਨਹੀਂ ਚਾਹਾਂਗੇ ਤੁਹਾਡੇ ਮਾਧਮ ਨਾਲ ਸਰਕਾਰ ਨੂੰ ਅਪੀਲ ਕਰਦੇ ਆ ਵੀ ਸਾਡੇ ਨਾਲ ਮਸਲਿਆਂ ਦਾ ਹੱਲ ਕਰ ਲਓ ਨਹੀਂ ਤਾਂ ਮਜਬੂਰਨ ਸਾਨੂੰ ਕੱਲ ਰੇਲ ਜਮ ਕਰਨੇ ਪਾਉਗੀ ਔਰ ਜਿੱਥੋਂ ਤੱਕ ਅੱਜ ਮੀਡੀਆ 'ਚ ਕਗਨਾ ਨਾਉਜ਼ੀ ਦੇ ਬਿਆਨ ਆ ਰਹੇ ਨੇ ਕਗਨਾ ਨਾਉ ਜੋ ਕੁਝ ਬੋਲ ਰਹੀ ਆ ਮੈਨੂੰ ਲੱਗਦਾ ਉਹ ਮਾਨਸਿਕ ਤਣਾਅ ਚ ਆ ਜਾਂ ਦੂਜੇ ਪਾਸੇ ਭਾਜਪਾ ਦੀ ਇੱਕ ਸਾਜ਼ਿਸ਼ ਆ ਕੱਲਾ ਕਗਨਾ ਜੀ ਨੇ 15-20 MP ਹੈਗੇ ਉਹਨਾਂ ਦੇ ਜਿਹੜੇ ਬੜੇ ਗਿਣੇ ਮੱਥੇ ਟੰਗ ਨਾਲ ਉਹ ਬਿਆਨ ਦੇ ਦਿੰਦੇ ਨੇ ਉਦੋਂ ਬਾਅਦ ਭਾਜਪਾ ਉਸ ਬਿਆਨਾਂ ਤੋਂ ਪਿੱਛੇ हट ਜਾਂਦੀ ਆ ਅਸੀਂ ਪਿਛਲੀ ਵਾਰੀ ਵੀ ਜੇਪੀ ਨੱਡਾ ਜੀ ਨੂੰ ਕਿਹਾ ਸੀ ਜਿਹੜੇ ਭਾਜਪਾ ਦੇ ਪ੍ਰਧਾਨ ਆ ਵੀ ਤੁਹਾਡੀ MP ਬਿਆਨ ਦੇ ਰਹੀ ਆ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਉਹੜੇ ਖੇਤੀ ਕਾਨੂੰਨ ਕਹਿੰਦੇ ਦੁਬਾਰਾ ਲਿਆਂਦੇ ਜਾਣ ਉਹਨਾਂ ਦੇ ਪ੍ਰਧਾਨ ਮੰਤਰੀ ਜੀ ਨੇ ਸਵੈਮ ਮਾਫੀ ਮੰਗੇ ਵਾਪਸ ਲਏ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਾਪਸ ਲਏ ਆਪ ਇਹਨਾਂ ਨੇ ਕਿਹਾ ਵੀ ਸਾਥੋਂ ਠੀਕ ਨਹੀਂ ਹੋਇਆ ਪਰ ਉਹਦੀ ਐਮਪੀ ਉਹਦੇ ਹੱਕ ਚ ਬੋਲੇ ਇਹਦੇ ਵਿੱਚ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਆ ਉਹ ਚਾਹੁੰਦੇ ਨਹੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਚੱਲਣ ਉਹ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਰੋਲ ਕੇ ਡੀਰੇਲ ਕਰਨਾ ਚਾਹੁੰਦੇ ਆ ਉਹ ਨਹੀਂ ਚਾਹੁੰਦੇ ਵੀ ਹੁਣ ਹਰਿਆਣਾ ਵਿੱਚ ਇਲੈਕਸ਼ਨ ਚੱਲ ਰਹੀ ਆ ਉੱਥੇ ਚਰਚਾ ਹੋ ਜੇ ਵੀ ਸ਼ੁਭਕਰਨ ਨੂੰ ਸ਼ਹੀਦ ਕਿੰਨਾ ਨੇ ਕੀਤਾ ਸਾਨੂੰ ਬਾਰਡਰਾਂ ਤੋਂ ਨੰਗਣ ਤੋਂ ਰੋਕਿਆ ਕਿੰਨਾ ਨੇ ਕਿੰਨਾ ਨੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਇਆ ਹੈਗਾ ਕਿਹੜੇ 2014 ਦੇ ਵਿੱਚ ਵਾਅਦੇ ਕਰਦੇ ਸੀ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼ ਕਰਾਂਗੇ ਉਹ ਮੁੱਦੇ ਰੋਲਣ ਵਾਸਤੇ ਹੋ ਰਹੇ ਆ ਜਿੱਥੋਂ ਤੱਕ ਅੱਜ ਹੁੱਡਾ ਸਾਹਿਬ ਦਾ ਵੀ ਬਿਆਨ ਮੀਡੀਆ ਚ ਆ ਰਿਹਾ ਵੀ ਸਾਡੀ ਸਰਕਾਰ ਆ ਗਈ ਤੇ ਅਸੀਂ ਰਸਤੇ ਖੋਲ ਕੇ ਦਿੱਲੀ ਜਾਣ ਦੇਾਂਗੇ ਇਹ ਤਾਂ ਜੋ ਕੁਝ ਰਾਹੁਲ ਜੀ ਬੋਲਣ ਦੇ ਆ ਜਿੱਦਨ ਉਹਨਾਂ ਦੀ ਸੱਤਾ ਆਈ ਫਿਰ ਪਤਾ ਲੱਗੂ ਵੀ ਸਾਡੀਆਂ ਗੱਲਾਂ ਪੂਰੀਆਂ ਹੁੰਦੀਆਂ ਕਿ ਨਹੀਂ ਜਾਂ ਜਿੱਦਨ ਹੁੱਡਾ ਸਾਹਿਬ ਦੀ ਹਰਿਆਣੇ ਦੀ ਸਰਕਾਰ ਆਈ ਜੋ ਕੁਝ ਉਹ ਬੋਲ ਰਹੇ ਨੇ ਪਤਾ ਉਹਨਾਂ ਲੱਗੂ ਜੇ ਕਰਕੇ ਵਿਖਾਉਂਦੇ ਆ ਨਹੀਂ ਤੇ ਸੱਤਾ ਤੋਂ ਬਾਹਰ ਰਹੀਆਂ ਪਾਰਟੀਆਂ ਬਹੁਤ ਕੁਝ ਪਹਿਲਾਂ ਬੋਲਦੀਆਂ ਭਾਜਪਾ ਵੀ 2014 ਤੋਂ ਪਹਿਲਾਂ ਸਾਡੇ ਨਾਲ ਇਕੱਠੇ ਧਰਨੇ ਮਜਾਰੇ ਕਰਦੀ ਹੁੰਦੀ ਸੀ ਤੇ ਇਕੱਠੇ ਸਾਡੇ ਨਾਲ ਵਾਅਦੇ ਕਰਦੇ ਸੀ ਪਰ ਜਦੋਂ ਸੱਤਾ ਚੁੰਦੀਆਂ ਪਾਰਟੀਆਂ ਫਿਰ ਮੁੱਕਰ ਜਾਂਦੀਆਂ ਨੇ ਚਲੋ ਇਹ ਨਾਮ ਦੱਸ ਕੇ ਜਿਹੜਾ ਅੱਜ ਪ੍ਰਦਰਸ਼ਨ ਹੈ ਦੁਬਾਰਾ ਕੀਤਾ ਜਾ ਰਿਹਾ ਪੰਜਾਬ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜਿਹੜਾ ਪ੍ਰਧਾਨ ਹੈ ਅਰਲਜੀਤ ਸਿੰਘ ਕਲੇਰਬਾਲਾ ਅੱਜ ਸਾਡਾ ਅੰਮ੍ਰਿਤਸਰ ਡੀਸੀ ਦਾ ਉੱਤਰ ਦਿੱਤੇ ਜਿਹੜਾ ਧਰਨਾ ਹੈ ਸਾਡੇ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਸਰਕਾਰ ਮੁਆਵਜ਼ਾ ਮੰਨੀ ਸੀ ਪਰ ਅਜੇ ਤੱਕ ਜਿਹੜਾ ਮੁਆਵਜ਼ਾ ਸਾਰੇ ਜਿਹੜੇ ਜਨਰੇ ਸ਼ਹੀਦ ਹੋਏ ਆ ਉਹਨਾਂ ਨੂੰ ਨਹੀਂ ਦਿੱਤਾ ਗਿਆ ਉਹਨਾਂ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੇਣ ਦਾ ਸਰਕਾਰ ਨੇ ਵਾਅਦਾ ਕੀਤਾ ਸੀਗਾ ਤੋਂ ਬਹੁਤ ਸਾਰੇ ਕੇਸ ਜਿਹੜੇ ਆ ਪੈਂਡਿੰਗ ਪਏ ਆ ਪੰਜਾਬ ਦੇ ਵਿੱਚ ਇਸ ਵੇਲੇ ਪੈਂਡ ਡਿਸੀਜਨ ਸ਼ੁਰੂ ਆ ਸੁਪਰ ਫਾਈਨ ਕੁਆਲਟੀ ਝੋਨੇ ਦੀ ਜਿਹੜੀ ਆ ਪੈਦਾ ਕੀਤੀ ਆ ਕਿਸਾਨ ਮਜ਼ਦੂਰ ਨੇ ਤੇ ਉਹ ਜਿਹੜਾ ਝੋਨਾ ਵਾ ਮਾਰਕੀਟ ਦੇ ਵਿੱਚ ਪਿਛਲੀ ਵਾਰੀ ਨਾਲੋਂ 11200 ਰੁਪਇਆ ਘੱਟ ਕੀਮਤ ਤੇ ਜਿਹੜਾ ਉਹ ਝੋਨਾ ਵੇ ਕਰਿਆ ਤੇ ਜਦ ਕਿ ਕੇਂਦਰ ਸਰਕਾਰ ਨੇ ਜਿਹੜੀ ਸਪਲਮੈਂਟ ਲਾਈ ਸੀ ਉਹ ਉਹਨਾਂ ਨੇ ਖਤਮ ਕਰ ਦਿੱਤੀ ਆ ਪਰ ਪੰਜਾਬ ਦੀ ਭਗਵੰਤਮਾਨ ਸਰਕਾਰ ਇਹਦੇ ਤੇ ਮੂਕ ਦਰਸ਼ਕ ਬਣ ਕੇ ਕਿਸਾਨਾਂ ਦੀ ਲੁੱਟ ਕਰਵਾ ਰਹੀ ਆ ਸਾਡੀ ਮੰਗ ਆ ਕਿ ਭਗਵੰਤਮਾਨ ਸਰਕਾਰ ਜੇ ਵਾਕਿਆ ਹੀ ਕਿਸਾਨਾਂ ਦੀ ਸਰਕਾਰ ਆ ਤੇ ਫਿਰ ਜਿਹੜਾ ਵਾ ਪਿਛਲੀ ਵਾਰੀ ਨਾਲੋਂ ਝੋਨਾ ਜਿਹੜਾ ਐਤ ਕੀ ਸਸਤਾ ਵਿਕ ਰਿਆ ਇਹਦਾ ਲੋਕਾਂ ਨੂੰ ਜਵਾਬ ਦੇਵੇ ਹਾਂ ਇਸ ਤੋਂ ਅਗਲੇ ਪਾਸੇ ਕਣਕ ਦੀ ਬਜਾਈ ਸ਼ੁਰੂ ਹੋਣੀ ਆ ਤੇ ਡੀਏਪੀ ਮਾਰਕੀਟ ਦੇ ਵਿੱਚ ਅੱਜ ਵੀ ਜਿਹੜੀ ਆ ਇੰਨੀ ਕਿਲਤ ਆ ਕਿ ਕਿਸਾਨ ਜਿਹੜਾ ਵਾ ਡੀਏਪੀ ਨੂੰ ਮਤਲਬ ਕਿ ਖਰੀਦ ਕੇ ਉਹਨੇ ਕਣਕ ਬੀਜਣੀ ਆ ਤੇ ਡੀਏਪੀ ਮਾਰਕੀਟ ਦੇ ਵਿੱਚ ਉਹ ਕਿਤੇ ਉਹ ਮਿਲ ਨਹੀਂ ਰਹੀ ਜੇ ਕਿਤੇ ਉਹ ਮਿਲ ਰਹੀ ਆ ਉਹ ਬਲੈਕ ਦੇ ਵਿੱਚ ਮਿਲ ਰਹੀ ਐ ਇੰਨੀ ਉਹਦੀ ਬਲੈਕ ਜਿਹੜੀ ਡੀਏਪੀ ਦੀ ਹੋ ਰਹੀ ਆ ਉਹਦੇ ਨਾਲ ਜਿਹੜਾ ਵਾ ਮਤਲਬ ਕਿ ਮਾਰਕੀਟ ਦੇ ਵਿੱਚੋਂ 5-500 ਰੁਪਏ ਦਾ ਕਿਸਾਨਾਂ ਦੀ ਜਿਹੜੀ ਆ ਲੁੱਟ ਕੀਤੀ ਜਾਂਦੀ ਆ ਤੇ ਜਿਹੜੀਆਂ ਗੈਰ ਮਿਆਰੀ ਚੀਜ਼ਾਂ ਵਾ ਉਹ ਕਿਸਾਨ ਦੇ ਪੱਲੇ ਪਾਈਆਂ ਜਾਂਦੀਆਂ ਤੇ ਕਿਸਾਨ ਤੇ ਕਿਸਾਨ ਦੇ ਉੱਤੇ ਦੋਸ਼ ਵੀ ਲਾਇਆ ਜਾਂਦਾ ਕਿ ਕਿਸਾਨ ਨੇ ਜਿਹੜੀ ਆ ਹਵਾ ਪਾਣੀ ਜਿਹੜਾ ਦੂਸ਼ਿਤ ਕਰ ਦਿੱਤਾ ਤੇ ਇਹਦੇ ਪਿੱਛੇ ਵੇਖਣ ਵਾਲੀ ਗੱਲ ਐ ਕਿ ਕਿਸਾਨ ਨੂੰ ਉਹਦੇ ਪੱਲੇ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ ਜਬਰੀ ਉਹਦੇ ਪੱਲੇ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ ਕਿਸਾਨ ਨੂੰ ਮਜਬੂਰ ਕੀਤਾ ਜਾਂਦਾ ਕਿ ਖੇਤਾਂ ਦੇ ਵਿੱਚ ਜਿਹੜਾ ਉਹ ਕੈਮੀਕਲ ਜਿਹੜਾ ਵਾ ਉਹ ਪਾਇਆ ਜਾਵੇ ਉਹ ਇਸ ਕਰਕੇ ਸਾਡੀ ਮੰਗ ਹੈ ਕਿ ਭਗਵੰਤ ਮਾਨ ਸਰਕਾਰ ਇਹਦੇ ਤੇ ਜਿਹੜਾ ਵਾ ਫੌਰੀ ਐਕਸ਼ਨ ਕਰਕੇ ਡੀਏਪੀ ਦੀ ਬਲੈਕ ਜਿਹੜੀ ਆ ਉਹ ਬੰਦ ਕਰਵਾ ਦੇਵੇ ਦੇਖੋ ਜੀ ਕੰਗੜਾ ਰਣੌਤ ਦਾ ਬਿਆਨ ਆਇਆ ਇੱਕ ਵਾਰੀ ਠੀਕ ਹੈ ਨਾ ਜੀ ਦੇਖੋ ਜੀ ਕੰਗੜਾ ਰਣੌਤ ਦਾ ਬਿਆਨ ਆਇਆ ਵਾ ਬੀਬੀ ਕੰਗੜਾ ਰਣੌਤ ਜਿਹੜੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਆ ਉਸ ਪਾਰਟੀ ਦਾ ਏਜੰਡਾ ਆ ਤੇ ਉਹ ਆਪਣੀ ਪਾਰਟੀ ਦੇ ਏਜੰਡੇ ਅਨਸਾਰ ਹੀ ਬੋਲੂਗੀ ਸਾਡੇ ਦੇਸ਼ ਦੀ ਬੇਟੀ ਆ ਅਸੀਂ ਚਾਹੁੰਦੇ ਆ ਕਿ ਪਹਿਲੇ ਉਹ ਬੀਬੀ ਜਿਹੜੀ ਆ ਇੱਕ ਸਧਾਰਨ ਸਾਡੇ ਦੇਸ਼ ਦੀ ਬੇਟੀ ਸੀ ਅੱਜ ਦੇਸ਼ ਦੇ ਲੋਕਾਂ ਨੇ ਉਹਨੂੰ ਮਾਨ ਸਤਕਾਰ ਬਖਸ਼ਿਆ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਤੇ ਜੇ ਮਤਲਬ ਕਿ ਉਹ ਦਾ ਕੋਈ ਗਾਂ ਉਹਦੀ ਬੋਲਬਾਣੀ ਦੇ ਵਿੱਚ ਸੁਧਾਰ ਨਹੀਂ ਆਉਂਦਾ ਤੇ ਫਿਰ ਲੋਕ ਫੈਸਲਾ ਕਰ ਲੈਂਦੇ ਹੁੰਦੇ ਆ ਫਿਰ ਪਾਰਲੀਮੈਂਟ ਦੇ ਵਿੱਚ ਬਹਿਣ ਦਾ ਜੇ ਉਹਨੂੰ ਐਰਕਾ ਮੌਕਾ ਦਿੱਤਾ ਕਾ ਲੋਕ ਮੌਕੇ ਨਹੀਂ ਦਿੰਦੇ ਹੁੰਦੇ ਤੋਂ ਬੀਬੀ ਨੂੰ ਜਿਹੜਾ ਵਾ ਆਪਣੇ ਚੰਗੀ ਸੂਝ ਬੂਝ ਦੇ ਵਿੱਚੋਂ ਕੋਈ ਜੇ ਲੋਕਾਂ ਨੇ ਮਾਨ ਸਤਕਾਰ ਬਖਸ਼ਿਆ ਤੇ ਚੰਗੀ ਜੜੀ ਆ ਲੋਕਾਂ ਵਾਸਤੇ ਕੋਈ ਪੋਜ਼ਿਟਿਵ ਗੱਲ ਕਰਨੀ ਚਾਹੀਦੀ ਆ ਨਾ ਕਿ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਭੁਗਤਣਾ ਚਾਹੀਦਾ